ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਬਹੁਤ ਹੀ ਮਹੱਤਵਪੂਰਨ ਅਪਡੇਟ, ਇਕੱਤੀ ਮਾਰਚ ਤੋਂ ਪਹਿਲਾਂ ਕਿਹੜੇ-ਕਿਹੜੇ ਵਿਦਿਆਰਥੀ Canada ਦੀਆਂ ਫਾਈਲਾਂ ਲਾ ਸਕਦੇ ਨੇ, ਇਸ ਟੌਪਿਕ ਦੇ ਉੱਤੇ ਸਾਡੇ ਨਾਲ ਗੱਲਬਾਤ ਕਰਨਗੇ। ਸਾਡੇ ਨਾਲ ਮੌਜੂਦ ਨੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਜਸਮੀਤ ਸਿੰਘ ਭਾਟੀਆ ਜੀ, ਲੈਂਡਮਾਰਕ ਇਮੀਗ੍ਰੇਸ਼ਨ ਦੇ ਮੁਖੀ ਨੇ ਔਰ ਲਗਭਗ ਅੱਸੀ ਕਾਲਜਾਂ ਦੇ ਨਾਲ ਸਿੱਧੇ ਜੁੜੇ ਹੋਏ ਨੇ, Direct ਏਜੰਟ ਨੇ ਕਾਲਜਾਂ ਦੇ। ਔਰ ਮੈਂ ਹਮੇਸ਼ਾ ਹੁਣ ਵਿਦਿਆਰਥੀਆਂ ਨੂੰ ਦੱਸਿਆ ਕਰੂੰਗਾ ਕਿ ਉਸ ਕੰਸਲਟੈਂਟ ਕੋਲੋਂ ਫਾਈਲ ਲਾਓ ਜਿਹੜਾ Direct ਏਜੰਟ ਹੈ, ਸਬ ਏਜੰਟ ਜਾਂ ਇੱਕ ਇੱਕ ਕਮਰੇ ਵਾਲੇ ਏਜੰਟ, ਤਾਂ ਹੀ ਉਹਨਾਂ ਤੋਂ ਫਾਈਲ ਲਾਓ। ਦਫ਼ਤਰ ਮੇਰਾ ਵੀ ਇੱਕ ਕਮਰੇ ਦਾ, ਪਰ ਫਾਈਲ ਉਹਦੇ ਤੋਂ ਲਾਓ ਇੱਕ ਕਮਰੇ ਵਾਲੇ ਏਜੰਟ ਤੋਂ ਜਿਹੜਾ Direct ਏਜੰਟ ਹੈ। ਇਹ ਗੱਲ ਦਾ ਖਿਆਲ ਰੱਖਣੀ ਹੈ ਤੁਸੀਂ ਸਾਰੇ ਵਿਦਿਆਰਥੀਆਂ ਨੇ, ਨਹੀਂ ਤਾਂ ਆਉਂਦੇ ਸਮੇਂ 'ਚ ਬਹੁਤ ਘਾਟੇ ਪੈਣਗੇ। ਸੋ ਸਾਡੇ ਨਾਲ ਮੌਜੂਦ ਨੇ ਜਸਮੀਤ ਭਾਟੀਆ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਕਿਹੜੇ ਵਿਦਿਆਰਥੀ ਫਾਈਲਾਂ ਲਾ ਸਕਦੇ ਨੇ?
ਸੋ ਦੇਖੋ, ਥਰਟੀ ਫਸਟ ਮਾਰਚ ਤੋਂ ਪਹਿਲਾਂ ਪਹਿਲਾਂ ਸਿਰਫ ਮਾਸਟਰਸ ਜਾਂ Post ਗ੍ਰੈਜੂਏਟ ਡਿਪਲੋਮਾ ਵਾਲੇ ਸਟੂਡੈਂਟ ਜਿਹੜੇ ਮੈਡੀਸਨ ਜਾਂ ਲਾਅ ਦਾ Post ਗ੍ਰੈਜੂਏਟ ਕੋਰਸ ਕਰਨ ਜਾ ਰਹੇ ਨੇ, ਉਹ ਫਾਈਲਾਂ ਆਪਣੀਆਂ ਲੌਜ ਕਰ ਸਕਦੇ ਨੇ। So student, M B A, masters in management, masters in electrical engineering, masters in data analytics, masters in computer science, so ਜਿਹੜੇ ਵੀ ਮਾਸਟਰਸ ਕਰਨ ਜਾ ਰਹੇ ਨੇ, ਉਹਨਾਂ ਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਦੀ ਲੋੜ ਨਹੀਂ। ਸੋ ਇੱਥੇ ਸੋਚਣ ਵਾਲੀ ਗੱਲ ਇੱਕ ਹੋਰ ਵੀ ਹੈਗੀ ਹੈ, ਜੇ ਮਾਸਟਰਸ ਵਾਲੇ ਬੱਚਿਆਂ ਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਦੀ ਲੋੜ ਨਹੀਂ, ਮਤਲਬ ਕਿ ਉਹ ਕੋਟਾ ਤੋਂ ਬਾਹਰ ਹੈ ਤਿੰਨ ਲੱਖ ਸੱਠ ਹਜ਼ਾਰ ਰੁਪਏ। ਇੱਥੇ ਹੱਲੇ ਕਨਫਿਊਜ਼ਨ ਬਣੀ ਹੋਈ ਹੈ ਕਿ ਤਿੰਨ ਲੱਖ ਸੱਠ ਹਜ਼ਾਰ ਤੋਂ ਬਾਹਰ ਹੈ ਜੇ ਮਾਸਟਰ, ਤਾਂ ਮੈਨੂੰ ਤਾਂ ਲੱਗਦਾ ਫਿਰ Canada ਦਾ ਕੋਟਾ ਘੱਟ ਹੀ ਨਹੀਂ ਹੋਇਆ। ਸੋ ਆਪਾਂ ਐਵੇਂ ਚਿੰਤਾ ਕਰੀ ਜਾਂਦੇ ਆ ਕਿ ਪੈਂਤੀ ਪਰਸੈਂਟ ਕੋਟਾ ਘੱਟ ਹੋ ਗਿਆ। ਸੋ ਸਟੂਡੈਂਟ, ਹੱਲੇ ਕਾਫੀ ਸਾਰੀਆਂ ਕਨਫਿਊਜ਼ਨਸ ਬਣੀਆਂ ਹੋਈਆਂ Canada ਤੋਂ। ਸੋ ਮੈਨੂੰ ਲੱਗਦਾ ਕਿ ਅਗਲੇ ਆਉਣ ਵਾਲੇ ਪੰਜ ਸੱਤ ਦਸ ਦਿਨ ਦੇ ਅੰਦਰ ਅੰਦਰ ਬਹੁਤ ਸਾਰਾ ਜਿਹੜਾ ਇਹਨਾਂ ਚੀਜ਼ਾਂ ਤੇ ਚਾਨਣਾ ਪਏਗਾ ਔਰ ਸਾਨੂੰ ਪੂਰੀ ਕਲੈਰਿਟੀ ਮਿਲੇਗੀ ਕਿ ਕਿਹੜੇ-ਕਿਹੜੇ ਬੱਚੇ ਹੁਣ ਜਾ ਸਕਣਗੇ Canada ਔਰ ਕਿਹੜੇ-ਕਿਹੜੇ Colleges ਹੋ ਜਾਣਗੇ ਬੰਦ। ਸੋ ਬਣੇ ਰਹੋ ਸਾਡੇ ਚੈਨਲ ਦੇ ਨਾਲ। ਲੈਂਡਮਾਰਕ ਇਮੀਗ੍ਰੇਸ਼ਨ ਤੁਹਾਨੂੰ ਪਤਾ ਹੀ ਹੈ ਕਿ ਤਿਰਾਸੀ ਤੋਂ ਵੱਧ ਸਰਕਾਰੀ ਕਾਲਜਾਂ ਦੇ ਨਾਲ ਡੀਲ ਕਰਦੀ ਹੈ ਔਰ ਤੁਹਾਨੂੰ ਇੱਕ ਸਹੀ ਇਨਫੋਰਮੇਸ਼ਨ ਦੇਣ ਦਾ ਵਾਅਦਾ ਕਰਦੀ ਹੈ।
ਜਸਮੀਤ ਜੀ, ਹੁਣ ਇਕੱਤੀ ਮਾਰਚ ਤੱਕ ਤਾਂ ਤੁਸੀਂ ਇਹ ਦੱਸਤਾ, ਜਿਹੜੀਆਂ ਬਾਕੀ ਦੀਆਂ ਫਾਈਲਾਂ ਨੇ ਉਹ ਇਕੱਤੀ ਮਾਰਚ ਤੋਂ ਬਾਅਦ ਖੁੱਲਣਗੀਆਂ, Canada ਦੀ ਸਰਕਾਰ ਕੋਈ ਅਪਡੇਟ ਦੇਗੀ ਜਾਂ ਆਪਣੇ ਆਪ ਲੌਜ ਹੋਣ ਲੱਗ ਜਾਣਗੀਆਂ ਇਕੱਤੀ ਮਾਰਚ ਤੋਂ ਬਾਅਦ?
ਸੋ ਸਟੂਡੈਂਟਸ, ਇਕੱਤੀ ਮਾਰਚ ਤੱਕ ਦਾ ਤਾਂ ਸਮਾਂ ਮੰਗਿਆ ਸਰਕਾਰ ਨੇ, ਇਹ ਨਹੀਂ ਕਿਹਾ ਕਿ ਇਕੱਤੀ ਮਾਰਚ ਤੱਕ ਦਾ ਸਮਾਂ ਲੱਗ ਜਾਏਗਾ। ਹੋ ਸਕਦਾ ਹੈ ਇੱਥੇ ਚੇਂਜਸ ਬਹੁਤ ਜਲਦੀ ਆ ਜਾਣ। ਜਿਹੜੀ ਪੀਏ ਵਾਲੀ ਚੀਜ਼ ਹੈਗੀ ਹੈ, ਜਿਹਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਕਰ ਰਹੇ ਹਾਂ, ਉਹਨੂੰ ਥੋੜ੍ਹੀ ਦੇਰ ਲਈ ਰੋਕ ਵੀ ਦਿੱਤਾ ਜਾਏ, because ਮੇਰੀ ਬਹੁਤ ਸਾਰੇ ਲੋਕਾਂ ਨਾਲ ਗੱਲ ਵੀ ਹੋ ਰਹੀ ਹੈ, ਜਾਂ ਕੁਝ ਹੋਰ ਵੀ ਚੇਂਜਸ ਆਉਣ ਦੀ ਗੱਲ ਕੀਤੀ ਜਾਏ, because ਜਿਹੜੇ ਮੰਤਰੀ ਸੀ ਉੱਥੋਂ ਦੇ, ਇਮੀਗ੍ਰੇਸ਼ਨ ਮੰਤਰੀ ਸੀ, ਉਹਨਾਂ ਨੇ ਸੋਚੇ ਸਮਝੇ ਬਿਨਾਂ ਹੀ ਜਿਹੜੀਆਂ ਅਨਾਉਂਸਮੈਂਟਸ ਕਰਤੀਆਂ, ਜਿਹੜੀਆਂ ਕਿ ਬੜੀਆਂ ਵੱਡੀਆਂ ਸੀ, ਬਟ ਉਹਦਾ ਰੈਪਰਕਸ਼ਨ ਕੀ ਹੋਏਗਾ, ਉਹਦੇ ਬਾਰੇ ਬਿਲਕੁਲ ਨਹੀਂ ਸੋਚਿਆ। ਸੋ ਇਸ Time ਤੇ ਬਹੁਤ, ਜਿਹਨੂੰ ਕਹਿੰਦੇ ਆ, ਖਿੱਚਾਤਾਨੀ ਚੱਲ ਰਹੀ ਹੈ Canada ਦੇ ਅੰਦਰ, because labour market affect ਹੋ ਜਾਂਦੀ ਹੈ ਇਹਦੇ ਨਾਲ। ਸੋ ਦੇਖ, ਕਿਉਂਕਿ Canada ਤੁਹਾਨੂੰ ਪਤਾ ਹੀ ਹੈ ਕਿ ਬਹੁਤ ਜ਼ਿਆਦਾ ਇੰਟਰਨੈਸ਼ਨਲ ਸਟੂਡੈਂਟਸ ਤੇ ਡਿਪੈਂਡੈਂਟ ਹੈ। ਸੋ ਇੱਕ ਪਾਸੇ ਦਾ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਉੱਥੇ ਦੋ ਦੋ ਨੌਕਰੀਆਂ ਕਰ ਰਹੇ ਨੇ ਸਾਰਾ Time, ਸਪੋਜ਼ ਆਪਾਂ ਉਹਨਾਂ ਨੂੰ ਘਟਾ ਦਾਂਗੇ ਤਾਂ ਉਹਨਾਂ ਦੀ ਨੌਕਰੀ ਕਰੂਗਾ ਕੌਣ? ਸੋ ਇਹ ਵੀ ਇੱਕ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ। ਇੱਕ ਪਾਸੇ ਸਰਕਾਰ ਨੂੰ ਬੜੀ ਵਿਪਤਾ ਪੈ ਗਈ ਹੈ ਕਿ ਕੌਣ ਸੰਭਾਲੇਗਾ ਸਾਡਾ ਕੰਮ, ਸਾਡੇ ਰੈਸਟੋਰੈਂਟ, ਸਾਡੀਆਂ ਸ਼ਾਪਸ ਕੌਣ ਸੰਭਾਲੇਗਾ ਜੇ ਬੱਚੇ ਘੱਟ ਹੋ ਜਾਣਗੇ? ਕਿਉਂਕਿ ਸਟੂਡੈਂਟਸ Part Time ਕੰਮ ਓਨੀ ਕੁ ਦੇਰ ਲਈ ਕਰਦੇ ਆ ਜਦੋਂ ਪੜ੍ਹਦੇ ਆ, ਫਿਰ ਉਸ ਤੋਂ ਬਾਅਦ ਪੱਕੀਆਂ ਨੌਕਰੀਆਂ 'ਚ ਨਿਕਲ ਜਾਂਦੇ ਆ। ਸੋ ਇਸ ਤੇ ਵੀ ਬਹੁਤ ਜ਼ਿਆਦਾ ਖਿੱਚਾਤਾਨੀ ਚੱਲ ਰਹੀ ਹੈ। ਸੋ ਬਣੇ ਰਹੋ ਤੁਸੀਂ ਸਾਡੇ ਨਾਲ, ਆਪਾਂ ਬਹੁਤ ਤੁਹਾਨੂੰ ਲੇਟੈਸਟ ਅਪਡੇਟਸ ਦਿੰਦੇ ਰਵਾਂਗੇ।
ਬਿਲਕੁਲ, ਸੋ ਪੰਜ ਹਜ਼ਾਰ ਤੱਕ ਦੇ ਕਰੀਬ ਸਟੂਡੈਂਟਾਂ ਨੂੰ Offer Letter ਦਿਵਾਉਣ ਦਾ ਟੀਚਾ ਜਸਮੀਤ ਸਿੰਘ ਭਾਟੀਆ ਜੀ ਨੇ ਰੱਖਿਆ, ਕਿਉਂਕਿ ਇਹ Direct ਏਜੰਟ ਨੇ। Thank you so much, Jasmeet ji.
Thank you so much.
ਸੋ ਨੱਬੇ ਚਾਰ ਇੱਕ ਤਿੰਨ, ਨੱਬੇ ਚਾਰ ਇੱਕ ਦੋ, ਇਸ ਨੰਬਰ ਤੇ ਤੁਸੀਂ ਜਸਮੀਤ ਜੀ ਨਾਲ ਅਪਾਇੰਟਮੈਂਟ ਬਣਾਓ ਔਰ ਤੁਰੰਤ ਮਿਲੋ। Thank you so much.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.